Can you tell me what your name?
Henna.
Anna.
Henna.
Okay. And how you feel here when you came in Yuba City Nagar Kirtan?
I love coming here. I feel so peaceful and powerful.
So many youth in the addicted in the drug, alcohol, and about these kind of things.
No, I'm very proud. I feel very proud, and also it's motivating for me too, right? So I can become better for them, right? And be the best role model.
Thank you. ਤੇ ਭਾਜੀ ਹੋਰ ਤੁਸੀਂ ਜਿੱਦਾਂ PUNJAB ਤੋਂ ਦੱਸਿਆ, ਇੱਥੇ ਮਿਹਨਤ ਮੁਸ਼ੱਕਤ ਕਰਦੇ ਹੋ, ਫਿਰ ਆਪਾਂ ਸਾਰੇ ਕੰਮਾਂ ਕਾਰਾਂ ਵਾਲੇ ਆ, ਦਿਹਾੜੀਆਂ ਭੰਨ ਕੇ ਇਦਾਂ ਦੀਆਂ ਸੇਵਾਵਾਂ ਕਰਨੀਆਂ, ਔਰ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਤਰ੍ਹਾਂ ਦਾ ਸਿਹਤ ਜਿਹੜੀ ਹੈ ਉਹਨੂੰ ਕਿੰਨਾ ਕੁ ਸਮਾਂ ਦਿੰਦੇ ਹੋ? ਕਿਉਂਕਿ ਆਪਾਂ ਕੰਮ ਵੀ ਕਰਨੇ ਨੇ, ਕਿਸੇ ਨੇ ਟਰੱਕ ਚਲਾਉਣਾ ਹੈ, ਲਿਕਰ ਸਟੋਰ ਤੇ ਕੰਮ ਕਰਨਾ ਹੈ, ਫਿਰ ਸਿਹਤ ਕਿੱਦਾਂ ਤੁਸੀਂ ਇੰਨੀ ਮੇਨਟੇਨ ਕਰਕੇ ਰੱਖੀ ਹੈ?
ਦੇਖੋ, ਆਪਣੇ ਸਾਰੇ ਕਹਿੰਦੇ ਜੇ ਸਿਹਤ ਆ ਤਾਂ ਹੀ ਸਾਰਾ ਕੁਛ ਆ, ਤਾਂ ਹੀ ਜਹਾਨ ਆ। ਜੇ ਸਿਹਤ ਨਹੀਂ ਤਾਂ ਕੁਛ ਵੀ ਨਹੀਂ। ਪੈਸੇ ਨੂੰ ਆਪਾਂ ਕੀ ਕਰਨਾ ਜੇ ਆਪਣੇ ਕੋਲੇ ਸਿਹਤ ਹੀ ਨਹੀਂ? ਆਪਣੀ ਬਾਡੀ weight exercise ਕਰੋ, ਜੇ ਜਿੰਮ ਜਾਣ ਦੀ ਵੀ ਨਹੀਂ ਲੋੜ, ਰਨਿੰਗ ਹੋ ਗਈ, ਆਪਣੀ free hand exercise, push up, sit up, squats, ਘਰੇ ਬੰਦਾ 100-100 ਹਰ ਰੋਜ਼ ਲਾਈ ਜਾਵੇ ਤੇ ਆਪਣੀ ਡਾਈਟ ਤੇ ਧਿਆਨ ਦੇਵੇ, ਉਹਨੂੰ ਉਹਦੀ ਆਪਣੀ ਸਿਹਤ ਹੀ ਸੈੱਟ ਰਹਿਣੀ ਆ।
ਤੁਸੀਂ ਜਿੰਮ ਜਾਂਦੇ ਹੋ ਜਾਂ ਫਿਰ ਇਹੀ ਚੀਜ਼ਾਂ ਕਰਦੇ ਹੋ?
ਹਾਂਜੀ, ਮੈਂ ਹੈਗਾ ਪ੍ਰੋਫੈਸ਼ਨਲ ਐਥਲੀਟ ਬੈਕਗਰਾਉਂਡ ਤੋਂ।